ਮੈਂ ਜਦੋਂ ਇਹ ਗੱਲ ਕਹੀ ਅਫਸਰਾਂ ਨੂੰ ਕਿ ਪ੍ਰੋਗਰਾਮ ਰੱਖ ਲਓ ਤੇ ਉੱਥੇ ਆਪਾਂ ਇਹ ਪਰਮਿਟ ਦਾ ਜਿਹੜਾ ਵੰਡ ਸਮਾਰੋਹ ਹੈ ਉਹ ਕਰ ਲਾਂਗੇ, ਤਾਂ ਅਫਸਰਾਂ ਨੇ ਕਿਹਾ ਵੀ ਪਹਿਲਾਂ ਤਾਂ ਕਦੇ ਹੋਇਆ ਨਹੀਂ ਜੀ ਇਦਾਂ ਦਾ, ਪਹਿਲਾਂ ਤਾਂ ਇਦਾਂ ਹੀ ਮਿਲ ਜਾਂਦੇ ਹੁੰਦੇ ਸੀ, ਜਿਵੇਂ ਆਪਾਂ ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ ਉੱਥੋਂ ਹੀ ਮਿਲ ਜਾਂਦਾ, ਜ਼ਿਲ੍ਹੇ ਦੇ ਡੀਸੀ ਕੋਲੋਂ ਹੀ ਮਿਲ ਜਾਂਦਾ, ਟੈਸਟ ਲੈ ਕੇ ਜਾਂ ਕੋਈ। ਮੈਂ ਕਿਹਾ ਜੀ ਅਸਲ 'ਚ ਪਹਿਲਾਂ ਤਾਂ ਨਹੀਂ ਹੋਇਆ ਕਿਉਂਕਿ ਜਿਹੜੇ ਪਹਿਲਾਂ ਵਾਲੇ ਸੀ ਨਾ, ਉਹਨਾਂ ਦੀਆਂ ਅਬੋਹਰ ਤੋਂ ਪਠਾਨਕੋਟ ਤੱਕ ਚੱਲਦੀਆਂ ਨੇ, ਉਹਨਾਂ ਦੇ ਬਠਿੰਡੇ ਤੋਂ ਜੈਪੁਰ ਤੱਕ ਦੇ ਚੱਲਦੇ ਨੇ, ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਦੀ ਖੁਸ਼ੀ ਕੀ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ। ਜਿਨ੍ਹਾਂ ਦੇ ਰੂਟ ਸਿੱਧੇ ਹੀ ਇੱਧਰਲੇ ਕੋਨੇ ਤੋਂ ਪੰਜਾਬ ਦੇ ਤੋਂ ਉੱਧਰਲੇ ਕੋਨੇ ਤੱਕ ਨੇ, ਉੱਧਰਲੇ ਕੋਨੇ ਤੋਂ ਉਹ ਪਾਕਿਸਤਾਨ ਦੇ ਬਾਰਡਰ ਦੇ ਕੋਨੇ ਤੱਕ ਨੇ, ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਕੀ ਹੁੰਦੀ ਹੈ। ਉਹਨਾਂ ਨੂੰ ਕੀ ਪਤਾ ਕਿ ਅੱਜ ਜਿਹੜੇ ਸਾਢੇ ਚਾਰ ਸੌ ਦੇ ਲਗਭਗ ਜਿਹੜੇ ਅੱਜ ਪਹਿਲੀ ਵਾਰ ਮਿੰਨੀ ਬੱਸ ਦਾ ਪਰਮਿਟ ਲੈ ਕੇ ਜਾ ਰਹੇ ਨੇ, ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੈ ਕਿ ਸਾਡਾ ਨਾਮ ਵੀ ਹੁਣ ਟਰਾਂਸਪੋਰਟਰਾਂ 'ਚ ਲਿਖਿਆ ਜਾਊਗਾ। ਇਸ ਕਰਕੇ ਮੈਂ ਕਿਹਾ ਫੰਕਸ਼ਨ ਪਹਿਲਾਂ ਹੋਏ ਨਹੀਂ, ਕਿਉਂਕਿ ਸਾਰੇ ਹੀ ਨਾ ਪੰਜ ਪੰਜ ਸੌ ਅੱਠ ਅੱਠ ਸੌ ਬੱਸਾਂ ਵਾਲੇ ਨੇ। ਇਸ ਤਾਂ ਇੱਕ ਇੱਕ ਮਿੰਨੀ ਬੱਸ ਚੱਲਣੀ ਆ, ਉਹ 'ਚ ਪੰਜ ਪਿੰਡ ਨੇ, ਛੇ ਪਿੰਡ ਹੋ ਜਾਣਗੇ ਵੱਧ ਤੋਂ ਵੱਧ, ਪੈਂਤੀ ਕਿਲੋਮੀਟਰ ਦਾ ਰੇਡੀਅਸ ਹੈ। ਪਰ ਇਹਦੇ ਨਾਲ ਕੰਮ ਬਹੁਤ, ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ ਮਾਨਸਾ ਵਾਲਿਆਂ ਨੇ ਕਿ ਮੁੰਡਾ ਕੈਨੇਡਾ ਤੋਂ ਵਾਪਸ ਬੁਲਾ ਲਿਆ ਕਿ ਆ ਜਾ ਪੁੱਤ ਇੱਥੇ ਹੀ ਕੰਮ ਕਰਾਂਗੇ, ਇੱਥੇ ਹੀ ਰੋਜ਼ਗਾਰ ਮਿਲੂਗਾ। ਮੇਰੀ ਬੜੀ ਇੱਛਾ, ਪਹਿਲੇ ਦਿਨੋਂ ਮੈਂ ਹਰ ਭਾਸ਼ਣ 'ਚ ਬੋਲਦਾ ਕਿ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੇ ਇਹਦੇ 'ਚ ਹੁਣ ਤੁਸੀਂ ਕਿੰਨਾ ਕਿੰਨੇ ਲੋਕਾਂ ਨੂੰ ਕੰਮ ਮਿਲੂਗਾ ਜੀ? ਬੱਸਾਂ ਆਉਣਗੀਆਂ ਜੀ, ਡਰਾਈਵਰ ਕੰਡਕਟਰ, ਫਿਰ ਪੈਟਰੋਲ ਪੰਪਾਂ ਤੋਂ ਤੇਲ ਦੀ ਖਪਤ ਹੋਊਗੀ, ਸਪੇਅਰ ਪਾਰਟ ਵਾਲਿਆਂ ਨੂੰ ਕੰਮ ਮਿਲੂਗਾ, ਕਿੰਨੇ ਲੋਕਾਂ ਦਾ ਆਲੇ ਦੁਆਲੇ ਸਰਕਲ ਚੱਲੂਗਾ ਜੀ, ਪੈਂਚਰ ਵਾਲਿਆਂ ਤੋਂ ਲੈ ਕੇ ਕਿੰਨਾ ਸਰਕਲ ਜਿਹੜਾ ਉਹ ਰੋਲ ਹੋਊਗਾ। ਸੋ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਬਹੁਤ ਸਾਰੇ ਫੰਕਸ਼ਨਾਂ ਤੇ ਜਾਂਦਾ ਪਿੰਡਾਂ 'ਚ, ਖਾਸ ਤੌਰ ਤੇ ਮਾਵਾਂ ਭੈਣਾਂ ਦੀ ਮੇਰੇ ਕੋਲੇ ਇਹ ਮੰਗ ਹੁੰਦੀ ਹੈ ਕਿ ਜੀ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ, ਬੱਸਾਂ ਆਉਣੋਂ ਬੰਦ ਹੋ ਗਈਆਂ, ਵੀ ਜਾਂ ਤਾਂ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਈਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲਮਕ ਲਮਕ ਕੇ ਜਾਂਦੀਆਂ। ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ। ਹੁਣ ਇਸ ਵਕਤ ਪੰਜਾਬ ਦੇ ਵੀਹ ਹਜ਼ਾਰ ਬੱਚੇ, ਜਿਹਦੇ ਚੋਂ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਹਜ਼ਾਰ ਕੁੜੀਆਂ ਨੇ, ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਹੀ ਵਾਪਸ ਆਉਂਦੇ ਆ। ਉਹ ਕਿਉਂਕਿ ਕਈ ਵਾਰੀ ਅੱਠਵੀਂ ਦਾ ਸਕੂਲ ਪਿੰਡ 'ਚ ਹੈ, ਦਸਵੀਂ ਦਾ ਤੋਂ ਨਾਲ ਦੇ ਪਿੰਡ 'ਚ ਹੈ, ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ, ਉਹ ਵੀ ਦੇ ਰਹੇ ਆ।
ਤੇ ਮੈਂ ਇੱਕ ਧੂਰੀ ਦੇ ਇਲਾਕੇ 'ਚ ਮੈਂ ਇੱਕ ਵੋਟਾਂ ਵੇਲੇ ਫਿਰਦਾ ਸੀ, ਤਾਂ ਮੈਨੂੰ ਇੱਕ ਮਾਤਾ ਨੇ ਹੱਥ ਦੇ ਕੇ ਗੱਡੀ ਰੋਕ ਲਈ। ਮੈਂ ਉਹਦੀ ਸਭ ਤੋਂ ਵੱਡੀ ਮੰਗ ਇਹ ਸੀ, ਪੁੱਤ ਮੈਂ ਤੁਰੀ ਜਾਂਦੀ ਆ, ਮੈਂ ਹੁਣ ਇੰਨੇ ਕਿਲੋਮੀਟਰ ਜਾਣਾ ਉੱਥੇ ਸ਼ਹਿਰ 'ਚ, ਕੋਈ ਬੱਸ ਨਹੀਂ ਆਉਂਦੀ ਸਾਡੇ। ਮੈਂ ਕਿਹਾ ਵੀ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਵੀ ਬੱਸਾਂ ਆਉਣਗੀਆਂ ਤੁਹਾਡੇ। ਤੇ ਬੱਸਾਂ ਜਦੋਂ ਚਲਾਉਣ ਦੀ ਗੱਲ ਕਰੀ ਤਾਂ ਸੜਕਾਂ ਹੈ ਨਹੀਂ ਸੀ, ਪਿੰਡਾਂ ਦੀਆਂ ਸੜਕਾਂ ਹੀ ਟੁੱਟੀਆਂ ਪਈਆਂ। ਤੇ ਹੁਣ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ, ਜਿਹਦੇ ਚੋਂ ਉੱਨੀ ਹਜ਼ਾਰ ਕੱਲੇ ਪਿੰਡਾਂ ਦੀਆਂ ਸੜਕਾਂ ਨੇ, ਲਿੰਕ ਸੜਕਾਂ, ਉਹ ਸ਼ਾਨਦਾਰ ਬਣ ਰਹੀਆਂ ਨੇ। ਇਹ ਵੀ ਨਹੀਂ ਹੈਗਾ ਵੀ ਪਹਿਲਾਂ ਵਾਂਗੂ ਕੋਈ ਠੇਕੇਦਾਰ ਤੋਂ ਪੀਡਬਲਯੂਡੀ ਵਾਲਿਆਂ ਨੇ ਜਾਂ ਇਹਨਾਂ ਨੇ ਟੈਂਡਰਾਂ 'ਚ ਕਰ ਲਿਆ ਘਪਲਾ ਜਿਹਾ ਕਰਕੇ, ਚਲੋ ਉਹੀ ਬਸ ਲਿਪਾ ਪੋਤੀ ਜੀ ਕਰਕੇ ਸੜਕ ਬਣਾਤੀ, ਉਹ ਅਗਲੇ ਦਿਨ ਟੁੱਟ ਗਈ। ਉਹ ਨਹੀਂ ਹੈਗਾ। ਹਰ ਰੋਜ਼ ਚੈੱਕ ਕਰਦੇ ਹਾਂ ਅਸੀਂ, ਮੈਂ ਆਪ ਵੀ ਖੁਦ ਜਾਣਾ ਕਿ ਇਹਨੂੰ ਚੈੱਕ ਕਰੋ ਸੜਕ ਨੂੰ, ਇਹਦੇ 'ਚ ਪਾਇਆ ਕੁਛ ਜਾਂ ਨਹੀਂ। ਪੰਜ ਸਾਲ ਦੀ ਠੇਕੇਦਾਰ ਦੀ ਗਰੰਟੀ ਕਿ ਤੂੰ ਹੀ ਠੀਕ ਕਰਨੀ ਹੈ, ਜਾਂ ਤਾਂ ਪਹਿਲੀ ਵਾਰੀ ਠੀਕ ਬਣਾ ਲਾ, ਨਹੀਂ ਪੰਜ ਸਾਲ ਤੈਂ ਠੀਕ ਕਰਨੀ ਹੈ ਫਿਰ, ਜਾਂ ਫਿਰ ਪੰਜ ਸਾਲ ਤੂੰ ਲਾਈ ਜਾ ਪੈਸੇ। ਫਿਰ ਸੜਕਾਂ ਹੋਣਗੀਆਂ, ਬੱਸਾਂ ਤੁਹਾਡੀਆਂ ਦੀ ਰਿਪੇਅਰ ਘਟੂਗੀ, ਨਹੀਂ ਤਾਂ ਮਾੜੀਆਂ ਸੜਕਾਂ ਤੁਹਾਡੀਆਂ ਬੱਸਾਂ ਟੁੱਟਣਗੀਆਂ, ਕਮਾਣੀਆਂ ਘਸਣਗੀਆਂ ਉਹਨਾਂ ਦੀਆਂ, ਪਟੇ ਟੁੱਟਣਗੇ। ਸੋ ਇਸ ਕਰਕੇ ਹੁਣ ਜੋ ਸੜਕਾਂ ਬਣ ਗਈਆਂ ਤਾਂ ਬੱਸਾਂ ਵੀ ਚਾਹੀਦੀਆਂ ਫਿਰ। ਹਾਂ, ਇੱਕ ਮੈਂ ਤੁਹਾਨੂੰ ਦੱਸ ਦਿੰਨਾ ਕਿ ਟਾਈਮ ਤੇ ਬੱਸ ਲੈ ਜਾਇਆ ਕਰੋ ਆਪਦੀ, ਕਿਉਂਕਿ ਬਹੁਤ ਕੁਝ ਜੁੜਿਆ ਹੁੰਦਾ ਬੱਸ ਦੇ ਟਾਈਮ ਨਾਲ। ਸਾਡੇ ਪਿੰਡ, ਮੈਂ ਤਾਂ ਆਪ ਆਪਦੇ ਪਿੰਡ ਦੀ ਦੱਸ ਦਿੰਨਾ, ਸਵਾ ਤਿੰਨ ਵਜੇ ਆਉਂਦੀ ਹੁੰਦੀ ਸੀ ਬੱਸ। ਜਦੋਂ ਹਾਰਨ ਮਾਰਦੇ ਸੀ, ਕਹਿੰਦੇ ਸਵਾ ਤਿੰਨ ਵਾਲੀ ਆ ਗਈ, ਚਾਹ ਧਰ ਲਓ। ਹੁਣ ਤੁਸੀਂ ਨਾ ਕਿਤੇ ਚਾਹ ਲੇਟ ਕਰਾ ਦਿਓ। ਸਵਾ ਤਿੰਨ ਵਜੇ ਹਾਰਨ ਮਾਰਿਆ ਕਰੋ ਵੀ ਆ ਗਈ ਭਾਈ ਬੱਸ ਸਵਾ ਤਿੰਨ ਵਾਲੀ। ਔਰ ਇਹ ਯਕੀਨ ਇੱਕ ਦਿਨ ਚ ਨਹੀਂ ਬਣਨਾ, ਪਹਿਲਾਂ ਮਹੀਨਾ ਕੁ ਹਾਰਨ ਮਾਰੋਗੇ ਸਵਾ ਤਿੰਨ ਵਜੇ, ਫੇਰ ਬਣੂਗੀ ਟਾਈਮ ਤੇ ਆਉਂਦੇ ਨੇ ਇਹ, ਠੀਕ ਹੈ ਨਾ? ਸੋ ਇਹ ਬੜਾ ਜੁੜਿਆ ਹੋਇਆ ਇਹਦੇ ਨਾਲ ਸਮਾਜ।